ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਔਰ ਕੀ ਕਿਸ ਕਰਕੇ ਇੱਥੇ ਧਰਨਾ ਲਗਾਇਆ ਹੋਇਆ?
ਜੀ
ਇੱਕ ਮਿੰਟ ਯਾਰ, ਕਿਉਂ ਨਾ ਕਰ।
ਮਨਦੀਪ ਸਿੰਘ ਜ਼ਿਲ੍ਹਾ ਪ੍ਰਧਾਨ, Shaheed Bhagat Singh mini transport association all Punjab.
ਠੀਕ ਹੈ ਜੀ।
ਮੈਨੂੰ ਨਾ ਜੀ ਅੱਜ ਤੋਂ 4-5 ਦਿਨ ਪਹਿਲਾਂ ਸਾਡੇ ਬੰਦਿਆਂ ਦੀਆਂ ਪ੍ਰੋਬਲਮਾਂ ਦੇ ਫੋਨ ਆਉਂਦੇ ਸੀਗੇ ਵੀ ਪ੍ਰਧਾਨ ਜੀ ਉੱਥੇ ਜਾਓ, ਉੱਥੇ ਜਾਓ ਤੁਸੀਂ, ਵੀ ਜਿਹੜੀ ਪਰਚੀਆਂ ਨਜਾਇਜ਼ ਗੁੰਡਾਗਰਦੀ ਕਰਦੀ ਆ ਮੰਡੀ, ਗੁੰਡਾਗਰਦੀ ਕਰ ਰਹੀ ਆ।
ਕਿਹੜੀ ਮੰਡੀ?
ਸਬਜ਼ੀ ਮੰਡੀ ਲੁਧਿਆਣਾ, ਸ਼ਰੇਆਮ ਗੁੰਡਾਗਰਦੀ ਗੱਡੀਆਂ ਨਾਲ ਹੋ ਰਹੀ ਆ। ਜਿਹੜੇ ਆ ਜਗਾਰੂ ਆ, ਰੇਹੜੀਆਂ ਵਾਲੇ ਆ ਜਾਂ ਮੋਟਰਸਾਈਕਲ ਆਟੋ ਵਾਲੇ, ਸਾਰਿਆਂ ਨਾਲ ਗੁੰਡਾਗਰਦੀ ਹੋ ਰਹੀ ਆ। ਗੁੰਡਾਗਰਦੀ ਕੀ ਹੋ ਰਹੀ ਆ ਜੀ? ਦੇਖੋ, ਆਹ 100 ਰੁਪਏ ਦੀ ਪਰਚੀ ਆ ਜੀ,
ਠੀਕ ਹੈ।
ਠੀਕ ਹੈ ਜੀ, 100 ਰੁਪਏ ਦੀ ਪਰਚੀ, ਇਹ 'ਚ 200 ਰੁਪਈਆ ਲੈ ਲਿਆ,
ਅੱਛਾ।
200 ਰੁਪਈਆ ਲੈ ਲਿਆ, 100 ਦੀ ਪਰਚੀ ਲੈ ਰਿਹਾ, ਠੀਕ ਹੈ ਜੀ। ਠੇਕੇਦਾਰ ਨੂੰ ਅਸੀਂ ਪੁੱਛਿਆ ਵੀ ਇਹਦਾ ਰੀਜਨ ਕੀ ਆ, ਉਹ ਕਹਿੰਦਾ ਜੀ ਮੇਰਾ ਠੇਕਾ 16 ਕਰੋੜ ਦਾ।
ਅੱਛਾ।
ਜੇ 16 ਕਰੋੜ ਦਾ ਠੇਕਾ ਜੀ, ਹੁਣ ਆਹ ਗਰੀਬ ਜਨਤਾ ਨੇ ਭਰਨਾ ਵਾ ਕਿ ਗੁੱਡੇ ਧੱਕੇ ਦਾ ਹੀ ਕਰਕੇ ਭਰਨਾ ਵਾ?
ਠੀਕ ਹੈ।
ਅੱਛਾ, ਦੂਜੀ ਗੱਲ ਜੀ, ਕੰਡਾ, ਕੋਈ ਕੰਡੇ ਦੀ ਪਾਸਿੰਗ ਨਹੀਂ।
ਅੱਛਾ।
27 23 ਕੁਆਂਟਲ ਗੱਡੀ ਦਾ ਵਜਨ ਖਾਲੀ ਦਾ ਵਾ, ਠੀਕ ਆ ਜੀ, ਤੇ ਗੱਡੀ 23 ਦੱਸੀ ਜਾਂਦਾ, ਭਰੀ ਦਾ ਹੀ ਦੱਸੀ ਜਾਂਦਾ। ਕੀ ਗੱਡੀ ਦੀ ਪਰਮਿਸ਼ਨ ਇਹਨਾਂ ਕੋਲ, ਕੰਡੇ ਦੀ ਪਰਚੀ ਦੀ ਪਰਮਿਸ਼ਨ ਹੈ ਕੋਈ?
ਨਹੀਂ, 23 ਖਾਲੀ ਔਰ 23 ਭਰੇ ਹੋਏ।
ਭਰੀ ਹੋਈ ਦਾ ਵੀ 23 ਕੁਇੰਟਲ ਦੱਸੀ ਜਾਂਦੀ ਹੈ।
ਭਰੀ ਦਾ ਵੀ 23 ਕੁਆਂਟਲ ਦੱਸਦਾ ਤੇ ਖਾਲੀ ਦਾ ਵੀ 23 ਦੱਸਦਾ।
ਇਹਨਾਂ ਹੁੰਦਾ ਕੀ ਹੈ ਫਾਇਦਾ?
ਇੰਨਾ ਫਾਇਦਾ ਕੀ ਹੁੰਦਾ ਜੀ?
ਕਿਹਦਾ ਫਾਇਦਾ ਹੁੰਦਾ ਨਾਲੇ?
ਸਰਕਾਰ ਦਾ ਫਾਇਦਾ, ਜਿਹੜੇ ਠੇਕੇਦਾਰ ਇੱਥੋਂ ਦੇ ਧੱਕੇਸ਼ਾਹੀ ਵਾਲੇ ਕਰ ਰਹੇ ਉਹਨਾਂ ਦਾ ਜ਼ਿਆਦਾ ਫਾਇਦਾ ਜੀ, ਬੈਨੀਫਿਟ।
ਸਰਕਾਰ ਦਾ ਕੋਈ ਫਾਇਦਾ ਨਹੀਂ, ਘਾਟਾ ਵਾ ਸਰਕਾਰ ਦਾ।
ਸਰਕਾਰ ਨੂੰ ਵੀ ਫਾਇਦਾ ਹੀ ਹੈ ਜੀ, ਕਿਉਂਕਿ ਆਮ ਪਾਰਟੀ ਹੈ, ਜਿਹੜਾ ਪ੍ਰਧਾਨ ਐਮਐਲਏ ਹੋਊਗਾ ਇੱਥੋਂ ਦਾ, ਉਹਦੇ ਕੋਲ ਮਹੀਨਾ ਜਾ ਰਿਹਾ।
ਕਿਵੇਂ? ਅੱਛਾ।
ਮੈਂ ਐਮਐਲਏ ਆ ਕੇ ਦਵਾ ਕਰਦੇ ਆ ਇੱਥੇ, ਉਹਨਾਂ ਕੋਲ ਮਹੀਨੇ ਜਾਂਦੇ ਆ,
ਅੱਛਾ।
ਮਹੀਨੇ ਜਾ ਰਹੇ ਜੀ, ਤਾਂ ਹੀ ਹੋ ਰਿਹਾ। ਇਹ ਸਰਕਾਰ ਕਿਉਂ ਡਿੱਗੀ ਆ? ਇਸੀ ਵਜ੍ਹਾ ਨਾਲ ਡਿੱਗੀ ਆ।
ਠੀਕ ਹੈ। ਨਹੀਂ, ਪਰ ਜੇ ਅਗਰ ਇਹ ਖਜ਼ਾਨੇ ਨੂੰ ਤਾਂ ਨੁਕਸਾਨ ਹੈ ਨਾ, ਪੰਜਾਬ ਖਜ਼ਾਨੇ ਨੂੰ ਤਾਂ।
ਹਾਂਜੀ, ਖਜ਼ਾਨੇ ਨੂੰ ਬਿਲਕੁਲ ਨੁਕਸਾਨ ਆ, ਪਰ ਉਹਨਾਂ ਦੇ ਬੰਦੇ ਆਪਦੇ ਹੀ ਕਰ ਰਹੇ ਆ, ਕੋਈ ਹੋਰ ਨਹੀਂ ਕਰ ਰਿਹਾ।
ਅੱਛਾ।
ਹੁਣ ਅਸੀਂ ਗੱਡੀਆਂ ਵਾਲੇ ਆ,
ਆਪਣੀਆਂ ਜੇਬਾਂ ਭਰਦੇ ਆ।
ਅੱਛਾ ਜੀ।
ਅਸੀਂ ਟੈਕਸ ਪਾਸਿੰਗ ਦਿੰਦੇ ਆ, ਰਿਸੋਰਸ ਵੀ ਕਰਦੇ ਆ, ਸਾਰਾ ਕੁਝ ਦਿੰਦੇ ਆ, ਅਸੀਂ ਸਰਕਾਰ ਨੂੰ ਦਿੰਦੇ ਆ। ਸਾਡਾ ਗੱਡੀ ਦਾ ਚਲਾਨ ਫਿਰ ਵੀ ਹੁੰਦਾ ਵਾ,
ਅੱਛਾ ਜੀ।
ਸਾਡਾ ਗੱਡੀ ਦਾ ਚਲਾਨ ਫਿਰ ਵੀ ਹੁੰਦਾ, ਡਰਾਈਵਰ ਸਾਰਾ ਧੱਕਾ ਕਰਦੇ ਆ। ਅੱਛਾ, ਇੱਥੇ ਇੱਕ ਮਜ਼ਦੂਰ ਬੰਦਾ ਗਰੀਬ, ਉਹ ਟਰਾਲੀ ਵਾਲਾ ਮੁੰਡਾ,
ਠੀਕ ਹੈ।
ਉਹ ਟਰਾਲੀ ਵਾਲਾ ਬੰਦਾ, ਇੱਕ ਉਹ ਟਰਾਲੀ ਵਾਲਾ ਵੀਰ ਆ, ਉਹਨੇ ਕੀ ਗੱਡੀ ਵਾੜੀ ਅੰਦਰ ਟਰਾਲੀ, ਉਹ ਕਹਿੰਦਾ ਇਸ ਕਿਸਾਨ ਆ।
ਹੂੰ।
ਇੱਥੇ ਆਇਆ ਬੰਦਾ, ਮੈਂ ਕਿਹਾ ਬਾਈ ਕੀ ਗੱਲ ਹੋਈ ਆ? ਉਹ ਕਹਿੰਦਾ ਜੀ 300 ਰੁਪਈਆ ਮੇਰੇ ਤੋਂ ਪਰਚੀ ਲੈ ਲਈ, 300 ਰੁਪਈਆ ਦੇਤਾ, ਪਰਚੀ ਨਹੀਂ ਦਿੱਤੀ।
ਅੱਛਾ।
ਮੈਂ ਠੇਕੇਦਾਰ ਨੂੰ, ਉਹ ਜਿਹੜਾ ਮੁੰਡਾ ਆਇਆ, ਮੈਂ ਉਹਨੂੰ ਸੱਦਿਆ, ਮੈਂ ਕਿਹਾ ਭਾਜੀ ਇਹਦੀ ਤੁਸੀਂ 300 ਰੁਪਈਆ ਲਿਆ। ਕਹਿੰਦਾ ਜੀ ਮੇਰੀ ਬਕਾਇਦਾ ਸੈਕਟਰੀ ਨਾਲ ਬਹਿ ਕੇ ਗੱਲ ਹੋਈ ਆ, ਸੈਕਟਰੀ ਨਾਲ ਮੇਰੀ ਕਹਿੰਦਾ ਬਕਾਇਦਾ ਗੱਲ ਹੋਈ ਆ, ਠੀਕ ਹੈ ਜੀ। ਕਹਿੰਦਾ ਸੈਕਟਰੀ ਨਾਲ ਗੱਲ ਹੋਈ ਜੀ, ਇਹਨਾਂ ਨੇ 300 ਰੁਪਈਆ ਗੱਡੀ ਦਾ ਲੈਣਾ ਵਾ, ਟਰਾਲੀ ਦਾ ਲੈਣਾ।
ਕੀ ਗੱਲ ਜੀ, ਇਹ 300 ਰੁਪਏ ਦਿੰਦੇ, ਇਹਨਾਂ ਦਾ ਜਿਹੜਾ ਪਿੱਛੋਂ ਮਾਲਕ ਆ ਉਹ 100 ਦੇ ਕੇ ਭੇਜਦਾ, ਇਹ 200 ਰੁਪਏ ਦੀ ਜੇਬ ਚੋਂ ਦਿੰਦੇ ਆ। ਕੀ ਦਿਮਾਗ ਖਰਾਬ ਆ ਜੀ ਇਹਨਾਂ ਦਾ?
ਟਰਾਲੀ ਵਾਲੇ ਕੋਲ ਲੈ ਹੀ ਨਹੀਂ ਸਕਦੇ।
ਨਹੀਂ, ਸੈਕਟਰੀ ਨੇ ਇੰਨੀ ਗੱਲ ਕਹੀ ਹੈ।
300 ਰੁਪਏ ਲਿੱਤਾ ਹੀ ਆ।
ਹਾਂਜੀ, ਉਹ ਕਹਿੰਦਾ ਸੈਕਟਰੀ ਨੇ ਕਹੀ ਆ, ਇੰਨੇ
ਟਰਾਲੀ ਮਾਫ ਹੈ।
300 ਰੁਪਏ ਲਿੱਤਾ ਨਾ ਕੋਈ ਪਰਚੀ,
ਬੰਦਿਆਂ 'ਚ ਕਹਿ ਕੇ ਗਿਆ ਸੈਕਟਰੀ ਨੇ ਗੱਲ ਕਹੀ ਆ।
ਠੀਕ ਹੈ, ਤੇ ਇੱਥੇ ਹੁੰਦਾ ਕੀ ਹੈ ਜਿੱਦਾਂ ਤੁਸੀਂ ਪਰਚੀਆਂ ਦਿਖਾ ਰਹੇ ਸੀ,
ਸਾਰੇ ਟਰਾਲੀਆਂ ਵਾਲਿਆਂ ਤੋਂ 3-300 ਰੁਪਏ ਲੈਂਦੇ ਆ, ਪਰਚੀ ਕੋਈ ਨਹੀਂ।
ਪਰਚੀ ਕੋਈ ਨਹੀਂ। ਉਹਦੇ
ਧੱਕੇਸ਼ਾਹੀ ਹੁੰਦੀ ਹੈ?
ਇਹ ਦੇਖੋ ਜੀ, ਸ਼ਰੇਆਮ ਗੁੰਡਾਗਰਦੀ ਆ ਜਿਹੜੀ ਅੱਜ ਸਾਨੂੰ ਪਤਾ ਲੱਗਿਆ, ਅਸੀਂ ਹੁਣ ਨਹੀਂ ਦੇਣੀ ਗੀ। ਅਸੀਂ ਅੱਜ ਮੀਡੀਆ ਰਾਏ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦੇ ਆ, ਜਾਂ ਤਾਂ ਟਿਕ ਜਾਣ, ਨਹੀਂ ਟਿਕਣਗੇ ਅੱਜ ਤੋਂ 3 ਦਿਨਾਂ ਬਾਅਦ ਹੀ ਆਹ ਰੋਡ ਸਾਰੇ ਬਲੌਕ ਕਰਾਂਗੇ ਅਸੀਂ, ਚਾਹੇ ਸਾਡੇ ਤੋਂ ਮਰਜ਼ੀ ਹੋ ਜਾਣ। ਅਸੀਂ ਪਹਿਲਾਂ ਵੀ ਮਰੇ ਆ ਤੇ ਅੱਜ ਵੀ ਮਰੇ ਆ।
ਰੋਜ਼ ਦੇ ਕਿੰਨਾ ਕੁ ਇੱਥੇ ਬੰਦਾ ਆਂਦਾ ਵਾ ਜਿਹੜਾ ਜਿੰਨੇ ਕੋਲ ਪਰਚੀ ਲਿੱਤੀ ਜਾਂਦੀ ਹੈ ਔਰ ਨਜਾਇਜ਼ ਤੌਰ ਤੇ ਪੈਸੇ ਲਿੱਤੇ ਜਾਂਦੇ ਆ?
ਦੇਖੋ ਜੀ, ਜੇ ਆਪਾਂ ਹਿਸਾਬ ਲਾਈਏ, ਮੇਰੇ ਹਿਸਾਬ ਨਾਲ ਵੀ, ਮੇਰੇ ਆਈਡੀਆ ਨਾਲ ਵੀ 30 ਲੱਖ ਰੁਪਏ ਦਾ ਮੇਰਾ ਡੇਲੀ ਦਾ ਹੋਊਗਾ ਸ਼ਾਇਦ।
ਗੱਡੀ ਅੰਦਰ ਬਾਹਰ ਹੁੰਦੀ ਆ।
ਨਜਾਇਜ਼?
ਨਜਾਇਜ਼ ਹੋ ਸਕਦਾ ਜੀ, ਆਰਾਮ ਨਾਲ
ਭਾਜੀ
ਨਜਾਇਜ਼ ਇਕੱਠਾ ਕਰਦੇ ਆ।
ਨਜਾਇਜ਼ ਹੋਊਗਾ ਜੀ, ਨਜਾਇਜ਼ ਹੋਊਗਾ।
30 ਲੱਖ ਦਾ ਤਾਂ, 30 ਲੱਖ ਦਾ ਕੁਛ ਵੀ ਨਹੀਂ, ਘੱਟੋ ਘੱਟ 10-15 ਹਜ਼ਾਰ ਗੱਡੀ ਅਪ ਡਾਊਨ ਹੁੰਦੀ ਹੈ।
ਨਹੀਂ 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 ਨਹੀਂ, ਗੱਡੀ ਦਾ ਨਹੀਂ ਆਪਾਂ ਲਾ ਰਹੇ, ਸਾਰਾ ਟੋਟਲ ਹੀ ਲਾ ਲਓ। ਸਿਰਫ ਅਸੀਂ ਟੋਟਲ ਲਾ ਰਹੇ ਆ। ਜਿਹੜਾ 100 ਰੁਪਏ ਨੂੰ ਨਹੀਂ ਲਾ ਲਓ, ਸਾਡੀਆਂ 26 ਗੱਡੀਆਂ 2600 ਰੁਪਿਆ ਹੋ ਗਿਆ, 2600 ਰੁਪਿਆ ਹੋ ਗਿਆ, ਕੋਈ ਗੱਲ ਨਹੀਂ, 2600 ਰੁਪਿਆ ਹੋ ਗਿਆ, ਠੀਕ ਹੈ ਜੀ, 2600 ਇਹ ਹੋ ਗਿਆ। ਫਿਰ ਇਹਦੇ ਵਿੱਚ ਲਾ ਲਓ 100 ਰੁਪਿਆ ਕੰਡੇ ਦਾ, 26 ਗੱਡੀਆਂ ਫਿਰ 2600 ਲਾ ਲਓ, 5200 ਹੋ ਗਿਆ।
ਇੱਕ ਮਿੰਟ ਹੋਲਡ ਕਰੀ ਯਾਰ। ਹਾਂਜੀ,
ਜਿਹੜੀ ਵੀਰੇ ਗੇਟ ਤੋਂ ਪਰਚੀ ਲੈਂਦੇ ਆ
ਅੱਛਾ ਜੀ, 5200 ਰੁਪਈਆ ਹੋ ਗਿਆ ਸੀ। ਅੱਛਾ ਜੀ, ਹੁਣ ਇਹ ਦੇਖੋ 26 ਗੱਡੀਆਂ ਤੋਂ 5200 ਇਕੱਠਾ ਹੋ ਗਿਆ। ਟਰਾਲੀ ਵਾਲੇ ਤੋਂ 300 ਰੁਪਈਆ ਲੈ ਰਿਹਾ, 9 ਟਰਾਲੀਆਂ, ਪਰਚੀ ਕੋਈ ਨਹੀਂ।
ਪਰਚੀ ਕੋਈ ਨਹੀਂ,
ਉਹਦਾ ਜਿਹੜਾ ਪਰਚੀ ਦਾ ਪੈਸਾ ਉਹ ਕਿੱਥੇ ਜਾ ਰਿਹਾ? ਜੇ ਇਹਨਾਂ ਨੇ 26 16 ਕਰੋੜ ਦਾ ਠੇਕਾ, ਉਹ ਪੈਸਾ ਕਿੱਥੇ ਗਿਆ?
ਸਾਰੀ ਮਿਲੀ ਭਗਤ।
ਮਿਲੀ ਭੁਗਤ ਚੱਲਦੀ ਹੈ ਜੀ। ਠੀਕ ਹੈ ਜੀ, ਕੁਛ ਸਰਕਾਰਾਂ ਨੂੰ ਘਾਟਾ ਲੱਗ ਰਿਹਾ, ਜਿਹੜੇ ਬੰਦੇ ਐਮਐਲਏ ਨੇ ਉਹ ਖਾਰੇ ਮਹੀਨਾ ਚੱਲਦਾ, ਸ਼ਰੇਆਮ ਚੱਲਦਾ।
ਗੇਟ 150 ਰੁਪਏ ਦੀ ਪਰਚੀ ਆਪਾਂ ਨੇ ਗੇਟ ਦੇ 200 ਰੁਪਏ ਇੱਥੇ ਕਾਹਦੇ ਲੈਂਦੇ ਨੇ? ਜਾਂ ਗੇਟ ਤੇ 100 ਦੀ ਪਰਚੀ ਕਟਾਣੇ ਆ ਤੇ 200 ਰੁਪਏ ਦੀ ਇੱਥੇ ਕਾਹਦੀ ਪਰਚੀ?
ਕੀ ਹੁਣ ਅਲਟੀਮੇਟਲੀ ਚਾਹੁੰਦੇ ਕੀ ਹੋ ਹੁਣ ਤੁਸੀਂ?
ਅਸੀਂ ਚਾਹੁੰਦੇ ਆ ਜੀ ਜਿਹੜੀ ਪਰਚੀ ਆ 50 ਰੁਪਏ ਸਰਕਾਰੀ ਪਰਚੀ ਆ, ਉਹ ਲੱਗੀ ਜਾਵੇ। ਜੇ ਕੰਡੇ ਦੀ ਰੋਣੀ ਆ ਪਰਚੀ, ਕੰਡਾ ਸਾਨੂੰ ਕਲੀਅਰ ਕਰਕੇ ਦਿੱਤਾ ਜਾਵੇ, ਪਾਸਿੰਗ ਕਰਾ ਕੇ ਕੰਡੇ ਦਿਖਾਈ ਜਾਵੇ ਵੀ ਆਹ ਕੰਡਾ ਸਾਡਾ ਪਾਸ ਆ। ਅਸੀਂ ਪਰਚੀ ਕੰਡੇ ਦੀ ਬਾਹਰ ਨਹੀਂ ਕੋਈ ਕਰਾਉਣ ਜਾਣੀ, ਅਸੀਂ ਉਸੇ ਪਰਚੀ ਕੰਡੇ ਦੀ ਕਰਾਵਾਂਗੇ। ਅਸੀਂ 50 ਰੁਪਏ ਉਹ ਦੇਵਾਂਗੇ, 50 ਚੱਲਦੇ ਨੇ 50 ਦੇਵਾਂਗੇ, 100 ਰੁਪਏ ਅਸੀਂ ਦੇਵਾਂਗੇ, ਅਸੀਂ ਹੋਰ ਖਰਚਾ ਪਾ ਕੇ ਦੇਵਾਂਗੇ ਨਹੀਂ। ਨਹੀਂ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਮੁਰਦਾਬਾਦ ਸਰਕਾਰ ਦਾ ਵੀ ਕਰਾਂਗੇ ਤੇ ਮੰਡੀ ਦਾ ਵੀ ਘਿਰਾਓ ਕਰਾਂਗੇ।
ਮੇਰੀ ਪਰਚੀ ਕਟਾਈ ਆ।
ਬਾਈ ਜੀ, ਕੀ ਨਾਮ ਹੈ?
ਸੰਤੋਖ ਸਿੰਘ।
ਬਾਈ ਤੂੰ ਵੀ ਬੋਲਦੀ ਯਾਰ।
ਕੀ ਕਹਿਣਾ ਚਾਹੋਗੇ?
ਵੀਰੇ ਅਸੀਂ ਅੰਦਰੋਂ ਆਨੇ ਆ ਗੱਡੀ ਲੈ ਕੇ, 100 ਰੁਪਏ ਦੀ ਗੇਟ ਤੇ ਪਰਚੀ ਕਰਾਨੇ ਆ, ਮੁੜ ਕੇ ਇੱਥੇ ਆਨੇ ਆ, ਇੱਥੇ ਫੇਰ 200 ਰੁਪਏ ਲਿੱਤਾ ਜਾਂਦਾ ਸਾਡੇ ਤੋਂ। ਉਹ ਕਾਹਦਾ ਲੈਂਦੇ ਆ? ਨਾ ਕੋਈ ਪਰਚੀ ਦਿੰਦੇ ਆ।
ਕੀ ਕਹਿੰਦੇ ਨੇ, ਕਿਸ ਚੀਜ਼ ਦਾ?
ਪਾਰਕਿੰਗ ਦਾ ਕਹਿੰਦੇ ਲੋਡਿੰਗ ਦਾ ਠੇਕਾ ਵਾ।
ਕਹਿੰਦੇ ਸਾਡਾ 16 ਕਰੋੜ ਦਾ ਠੇਕਾ ਲਿਆ ਹੋਇਆ ਇੱਥੇ, 16 ਕਰੋੜ ਰੁਪਈਆ ਕਹਿੰਦੇ ਸਾਡਾ ਠੇਕਾ ਦਿੱਤਾ ਹੋਇਆ ਇੱਥੇ।
ਹਾਂਜੀ, ਅੱਛਾ,
ਉਰੇ ਹਰੇਕ ਗੱਡੀ ਵਾਲੇ ਤੋਂ, ਆੜ੍ਹਤੀਏ ਤੋਂ ਨਹੀਂ ਮੰਗਦੇ, ਗੱਡੀ ਵਾਲੇ ਨੂੰ ਸਾਈਡ ਤੇ ਲਾ ਗੱਡੀ, ਜੇ ਨਹੀਂ ਵੀ ਹੁੰਦੇ ਗੱਡੀ ਨਹੀਂ ਲੰਘਣ ਦਿੰਦੇ ਉਹਨਾਂ ਟਾਈਮ ਇੱਥੋਂ।
200 ਰੁਪਏ ਲਿੱਤਾ ਹੈ, ਜ਼ਬਰਦਸਤੀ ਕਰਦੇ ਆ, ਕੁੱਟਮਾਰ ਕਰਦੇ ਨੇ।
ਕੁੱਟਮਾਰ ਕਰਦੇ ਆ, ਧਮਕੀਆਂ ਦਿੰਦੇ ਨੇ ਇੱਥੇ। ਮੈਂ ਕਹਿੰਦਾ ਉਦੋਂ ਇੱਥੇ ਬਾਈ ਕੋਲੇ ਇੱਥੇ ਸੀਗਾ, ਉਹਦੇ ਕੋਲੇ ਪੈਸੇ ਨਹੀਂ ਸੀ, ਉਹਨੇ ਬੰਦਾ ਸੱਦਿਆ ਸਪੈਸ਼ਲ, ਉਹਨੇ ਵਿਚਾਰੇ ਨੇ ਆ ਕੇ 200 ਰੁਪਏ ਦਿੱਤਾ, ਤਾਂ ਉਰੋਂ ਗੱਡੀ ਉਹਨਾਂ ਨੇ ਤੋਰੀ ਹੈ ਇੱਥੋਂ।
ਗੁੰਡਾਗਰਦੀ ਕਿਸ ਤਰੀਕੇ ਦੀ ਕਰ
ਗੁੰਡਾਗਰਦੀ ਕਰਦੇ ਜੀ, ਧੱਕੇ ਨਾਲ 100 200-200 ਰੁਪਈਆ ਲੈਂਦੇ ਆ। ਇਹ ਗੁੰਡਾਗਰਦੀ ਆ। ਉੱਥੇ 150 ਰੁਪਈਆ ਲੈਂਦੇ ਆ, ਕੋਈ ਕੰਡੇ ਦੀ ਪਰਚੀ ਨਹੀਂ, ਕੋਈ ਲੈਣਾ ਨਹੀਂ ਲੈਣਾ, 100 ਰੁਪਈਆ ਜੇਬ, 50 ਰੁਪਏ ਜੇਬ 'ਚ ਪਾਉਂਦੇ ਆ।
ਪਰਚੀ ਕਿਹਦੇ ਕੋਲੇ ਆ?
ਸਾਡੇ ਕੋਲੋਂ ਮਹਾਰਾਜ ਜੀ ਅਸੀਂ 300 ਰੁਪਈਆ ਘਰੋਂ ਉਥੋਂ ਮਾਲਕਾਂ ਕੋਲ 100 ਲੈ ਕੇ ਆਈਦਾ, ਇੱਥੇ 300 ਰੁਪਈਆ ਲੈਂਦੇ ਆ। ਆੜ੍ਹਤੀ ਕੋਲ ਲੈ ਕੇ ਪੈਸੇ ਦੇ ਦਈਦੇ ਆ। ਹਾਂਜੀ, ਤੇ ਟਰਾਲੀ ਲੈ ਕੇ ਆਉਂਦੇ ਆ ਅਸੀਂ, ਜ਼ਿਮੀਂਦਾਰ ਬੰਦੇ ਅਸੀਂ
ਟਰਾਲੀ ਦਾ ਜ਼ਿਮੀਦਾਰ ਬੰਦੇ ਆ, ਟਰਾਲੀ ਦਾ 300 ਰੁਪਈਆ ਲੈਂਦੇ ਆ।
ਟਰਾਲੀ ਦੇ ਕੋਈ ਪੈਸੇ ਨਹੀਂ ਹੁੰਦੇ ਜ਼ਿਮੀਂਦਾਰਾਂ ਨੂੰ?
ਜੀ, ਕੋਈ ਪੈਸਾ ਨਹੀਂਗਾ ਟਰਾਲੀ ਦਾ, ਕੋਈ ਪੈਸਾ ਨਹੀਂਗਾ।
ਕੋਈ ਪੈਸਾ ਵੀ ਨਹੀਂ ਲੈ ਸਕਦਾ ਜੀ, ਨਾ ਗੇਟ ਤੇ ਪਰਚੀ ਲੱਗ ਸਕਦੀ, ਨਾ ਇੱਥੇ ਲੱਗ ਸਕਦੀ।
ਜਲੰਧਰ ਏਰੀਏ ਦੇ ਵਿੱਚ ਵੀ ਜਾਂਦੀਆਂ ਸਾਡੀਆਂ ਟਰਾਲੀਆਂ, ਉੱਥੇ ਕੋਈ ਪੈਸਾ ਨਹੀਂਗਾ, 50 ਰੁਪਈਏ ਪਰਚੀ ਲੱਗਦੀ ਗੱਡੀ ਦੀ।
ਠੀਕ ਹੈ, ਤੇ ਇੱਥੇ
ਇੱਥੇ ਕਾਨੂੰਨ ਵੱਖਰੇ ਆ ਜੀ।
ਬਾਈ ਜਿਹਨੂੰ ਪੈਨ ਨਾਲ ਲਿਖ ਕੇ ਕੰਡੇ ਦੀ ਪਰਚੀ ਦਿੱਤੀ, ਉਹ ਕਿਹਦੇ ਕੋਲੇ
ਹਾਂ
ਕੀ ਚਾਹੁੰਦੇ ਹੋ?
ਆ?
ਹਾਂ, ਅਸੀਂ ਤੇ ਚਾਹੁੰਦੇ, ਅਸੀਂ ਚਾਹੁੰਦੇ
ਉਹ ਦਿਖਾ ਦੇਣੇ ਜੀ, ਦੇਖੋ
ਆ ਲਿਆ ਬਾਈ, ਉਰੇ ਲਿਆ।
ਕੱਲ ਪਰਸੋਂ ਸਾਡੇ ਬੰਦੇ ਨੂੰ ਨਾਲੇ ਉਹ ਥੱਪੜ ਥੁੱਪੜ ਮਾਰੇ ਇਹਨਾਂ ਨੇ, ਨਾਲੇ ਉਹਦੇ ਕੋਲ 300 ਰੁਪਈਆ ਲਿਆ।
ਆ ਬਾਈ, ਆ ਕੰਡਾ ਕਰਿਆ ਉਹਨਾਂ ਨੇ, ਕੰਡਾ ਆ ਪਰਚੀ ਲਿਖ ਕੇ ਦਿੱਤੀ ਕੰਡੇ ਦੀ,
ਆਹ ਦੇਖੋ ਜੀ, ਆਹ ਜੀ ਹਾਥੀ ਗੱਡੀ ਆ, ਇਹਦੀ ਪਰਚੀ ਕੱਟੀ ਆ ਜੀ, ਇਹ ਸਰਕਾਰੀ ਪਰਚੀ ਕੱਟੀ ਜੀ, ਸਰਕਾਰ ਨੂੰ ਦੇ ਰਿਹਾ ਪਰਚੀ। ਇਹ ਸਰਕਾਰੀ ਪਰਚੀ ਆ ਜੀ ਨਿੱਕੀ ਜੀ, ਇਹ ਦੇਖ ਲਓ।
ਪੈਨ ਨਾਲ ਲਿਖ ਕੇ ਦਿੱਤੀ ਹੋਈ ਆ।
ਇਹਨਾਂ ਦੇ ਕੈਮਰੇ ਵੀ ਚੱਲਦੇ ਹੋਣੇ ਆ ਮੰਡੀਆਂ ਦੇ, ਮੰਡੀਆਂ 'ਚ ਵੀ ਕੈਮਰਾ ਚੈੱਕ ਕੀਤਾ ਜਾਵੇ, ਕਿਉਂਕਿ ਗਰੀਬ ਬੰਦੇ ਨਾਲ ਹਰੇਕ ਕੋਈ ਗੁੰਡਾਗਰਦੀ ਕਰਦਾ, ਆ ਕੇ ਧੱਕੇਸ਼ਾਹੀ ਕਰਦਾ। ਇਹ ਕਹਿੰਦੇ ਆ ਜੀ ਆੜ੍ਹਤੀਏ ਤੋਂ ਪੈਸੇ ਲਵੋ, ਆੜ੍ਹਤੀਏ ਕੋਲੇ ਜਾਂਦੇ, ਆੜ੍ਹਤੀਆ ਕਹਿੰਦਾ ਤੁਸੀਂ ਦਵੋ। ਇਹ ਬੰਦਾ ਜੀ 4000 ਦੀ ਗੱਡੀ ਵੇਚ ਕੇ ਜਾਂਦਾ, ਉਹਦੇ ਵਿੱਚੋਂ 3000 ਡਰਾਈਵਰ ਦਾ ਹੁੰਦਾ ਵਾ, 100 200 300-400 ਰੁਪਏ ਇਹਨਾਂ ਦਾ ਹੁੰਦਾ, 400 500 ਰੁਪਏ ਲੈ ਕੇ ਜਾਂਦਾ, 400 ਰੁਪਏ ਲੈ ਕੇ ਜਾਂਦਾ। 400 ਦੇ ਵਿੱਚ ਉਹਨਾਂ ਦੇ ਜਵਾਕ ਪਾਲੂਗਾ ਕਿ ਠੇਕਾ ਦਊਗਾ ਕਿ ਮਤੀਰੇ ਦੇ ਬੀਜ ਦੇ ਦਊਗਾ, ਆੜ੍ਹਤੀਆਂ ਦੇ ਦਊਗਾ, ਘਰ ਪੂਰੇ ਕਰੂਗਾ? ਸ਼ਰੇਆਮ ਗੁੰਡਾਗਰਦੀ ਆ ਜਿਹੜੀ ਅਸੀਂ ਧੱਕੇਸ਼ਾਹੀ ਨਹੀਂ ਚੱਲਣ ਦੇਣੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਧਰਨਾ ਵੀ ਲਾਵਾਂਗੇ, ਆਮ ਪਾਰਟੀ ਸਰਕਾਰ ਦਾ ਵੀ ਮੁਰਦਾਬਾਦ ਕਰਾਂਗੇ, ਜਿਹੜੀ ਹੁਣ ਨਵੀਂ ਸਰਕਾਰ ਆਊਗੀ ਉਹਦਾ ਮੁਰਦਾਬਾਦ ਕਰਾਂਗੇ, ਚਾਹੇ ਸਾਨੂੰ ਜ਼ੋਰ ਲਾਉਣਾ ਪੈ ਜੇ।